ਤੇਰੇ ਕੋਲੇ ਤਾਂ mobile ਦੂਜਾ ਐਂਡਰਾਇਡ ਸੀਗਾ, ਉਹ mobile ਤੇਰਾ ਕਿੱਥੇ ਗਿਆ? ਅੱਜ ਛੋਟਾ ਜਿਹਾ mobile ਚੱਕਿਆ।
ਬਸ ਜੀ, ਜ਼ਮਾਨੇ ਦੀ ਦੌੜ ਆ, ਲੋਕੀ ਕਰਨਾ ਤਾਂ ਬਹੁਤ ਕੁਝ ਚਾਹੁੰਦੇ ਆ, ਪਰ ਬਰਦਾਸ਼ਤ ਕਰਨ ਦੀ ਕਿਸੇ ਦੀ ਕੋਈ ਸੀਮਾ ਨਹੀਂ ਹੈ। ਜ਼ਰੂਰਤਮੰਦ ਚੀਜ਼ ਜਿਹੜੀ ਆ, ਮਤਲਬ ਉਹਨੂੰ ਵੀ ਨਹੀਂ ਲੋਕ ਛੱਡਦੇ ਹੈਗੇ। ਹਜ਼ਾਰਾਂ ਨੰਬਰ ਹੁੰਦੇ ਆ ਬੰਦੇ ਦੇ, ਲਿੰਕ ਹੁੰਦਾ, ਕਾਰੋਬਾਰ ਹੁੰਦਾ, ਪਰ ਜਿਹੜੇ mobile ਚੋਰ ਨੇ, ਮਤਲਬ ਉਹ ਮਤਲਬ ਕਿਸੇ ਦੀ ਫੀਲਿੰਗ ਨੂੰ ਨਹੀਂ ਸਮਝ ਸਕਦੇ। ਉਹਨਾਂ ਨੇ ਆਪਣੇ ਨਸ਼ੇ ਲਈ ਜਾਂ ਆਪਣੀ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ mobile ਖੋਹਣਾ ਉਹਨਾਂ ਵਾਸਤੇ ਕੋਈ ਬੜੀ ਗੱਲ ਨਹੀਂ ਰਹੀ ਹੈਗੀ।
ਨਹੀਂ ਨਹੀਂ, mobile ਗਿਆ ਕਿੱਥੇ ਤੇਰਾ? ਤੇਰੇ ਕੋਲ ਜਦੋਂ ਤੂੰ ਪਿਛਲੀ ਵਾਰੀ ਮਿਲਿਆ ਸੀਗਾ ਮੈਨੂੰ ਤਾਂ ਤੇਰੇ ਕੋਲ ਬੜਾ ਵਧੀਆ mobile ਸੀਗਾ ਐਂਡਰਾਇਡ।
ਮੇਰੇ ਕੋਲ ਤਾਂ ਜੀ, ਹਾਂ ਹਾਂ, ਬਿਲਕੁਲ ਜੀ, ਇਹਦੇ ਵਿੱਚ ਕੋਈ ਮਤਲਬ ਪ੍ਰੋਫੈਸ਼ਨਲੀ ਕੁਛ ਨਹੀਂ ਕਹਿ ਸਕਦੇ ਵੀ ਕੌਣ ਚੋਰ ਆ। ਮੁੰਡੇ ਵੀ, ਕੁੜੀਆਂ ਵੀ, ਤੁਸੀਂ ਮਤਲਬ ਕਿਸੇ ਹੱਦ ਤੱਕ ਵੀ ਸੋਚ ਸਕਦੇ ਹੋ। ਮੇਰੇ ਸ਼ਰੇਆਮ ਕੀ ਸੀ, ਸ਼ਾਇਦ ਗਿਆਸਪੁਰੇ ਦਾ ਇਲਾਕਾ ਸੀਗਾ। ਗਿਆਸਪੁਰੇ ਦੇ ਇਲਾਕੇ ਦੇ ਵਿੱਚ ਮੁੰਡਾ ਕੁੜੀ ਜਾ ਰਿਹਾ ਜੀ। ਮੇਰੀ ਕਾਲ ਆਈ ਸੀ, ਮੈਂ ਆਪਣਾ ਇਸ ਹਿਸਾਬ ਨਾਲ ਜਾ ਰਿਹਾ ਜਿਸ ਹਿਸਾਬ ਨਾਲ ਰਸਤਾ ਸੀਗਾ। ਉਹ ਬੈਕ ਤੇ ਸੀਗੇ ਜੀ। ਮੈਂ ਸੋਚਿਆ ਸ਼ਾਇਦ ਮਜ਼ਾਕ ਕਰਦੇ ਹੋਣਗੇ। ਉਹਨਾਂ ਨੇ ਸ਼ਰੇਆਮ ਬਿਲਕੁਲ ਸਫਾਈ ਨਾਲ, ਠੀਕ ਹੈ ਜੀ, ਮੇਰੇ ਹੱਥੋਂ mobile ਖੋਹ ਲਿਆ ਤੇ ਮੋਟਰਸਾਈਕਲ ਭਜਾ ਲਿਆ। ਤੇ ਮੈਂ ਬੇਵਜੂਦ ਘੱਟੋ ਘੱਟ ਡੇਢ ਮਹੀਨਾ ਹੋ ਗਿਆ ਜੀ ਇਸ ਗੱਲ ਨੂੰ।
ਤੇ ਫਿਰ ਉਹਨਾਂ ਦੀ ਕੰਪਲੇਂਟ ਨਹੀਂ ਕੀਤੀ?
ਤੇ ਕੰਪਲੇਂਟ ਨਹੀਂ ਜੀ, ਮੈਂ ਨੰਬਰ ਬੰਦ ਕਰਵਾਤੇ ਸੀਗੇ ਤੇ ਫਿਰ ਨੰਬਰ ਇੱਕ ਤਾਂ ਦੁਬਾਰਾ ਲੈ ਲਿਆ ਜੀ। ਫਿਰ ਮੈਂ ਲਿੰਕ ਤਾਂ ਚਾਹੀਦਾ ਜਿਹੜਾ ਮੇਰਾ ਆਪਣਾ ਨੰਬਰ ਸੀਗਾ, ਦੂਸਰਾ ਮੇਰਾ ਡਾਟਾ ਮੈਟਰ ਇਹ ਉਹ ਸਾਰਾ ਜ਼ਿੰਦਗੀ, ਮਤਲਬ ਇੱਕ ਵਾਰੀ ਬੰਦਾ ਪਰੇਸ਼ਾਨ ਹੀ ਹੋ ਜਾਂਦਾ।
ਫਿਰ ਨੰਬਰ ਸਾਰੇ ਉਹਦੇ ਵਿੱਚ ਚਲੇ ਗਏ।
ਸਭ ਕੁਛ ਜੀ।
ਤੇ ਫਿਰ ਹੁਣ ਕਿੱਦਾਂ ਕੰਮ ਕਿੱਦਾਂ ਚੱਲਦਾ ਫਿਰ?
ਹੁਣ ਦੁਬਾਰਾ ਜਿੱਦਾਂ ਲਾਈਫ ਸ਼ੁਰੂ ਕਰਨਗੇ ਪੁਆਇੰਟ ਜ਼ੀਰੋ ਤੋਂ ਫਿਰ ਦੁਬਾਰਾ ਜੀ। ਮਤਲਬ ਬੰਦੇ ਦੀ ਆਪਣੇ ਬੰਦਾ ਮਤਲਬ ਕਿ ਨਸ਼ੇ ਦੇ ਵਿੱਚ ਤੁਸੀਂ ਮੰਨ ਲਓ ਵੀ ਮੁੰਡੇ ਦੀ ਕੁੜੀਆਂ ਦੀ ਕੋਈ ਘੱਟ ਨਹੀਂ ਹੈਗਾ ਜੀ।
ਮਤਲਬ ਕਿ ਅੱਜ ਦੀ ਡੇਟ ਦੇ ਵਿੱਚ mobile ਬੰਦੇ ਲਈ ਇੰਨਾ ਜ਼ਰੂਰੀ ਹੋ ਗਿਆ।
ਜ਼ਰੂਰੀ। ਦੇਖੋ, ਤੁਹਾਡਾ ਬੈਂਕ ਬੈਲੈਂਸ ਇਹ ਉਹ ਸਾਰਾ ਕੁਝ ਤੁਹਾਡਾ ਉਹਦੇ ਥਰੂ ਹੀ ਹੋ ਰਿਹਾ ਜੀ, ਠੀਕ ਹੈ ਨਾ? ਤੇ ਵੀ ਗੌਰਮੈਂਟ ਚਾਹੁੰਦੀ ਸੀ ਵੀ ਇਸ ਚੀਜ਼ ਦਾ ਫਾਇਦਾ ਵੀ ਬਹੁਤ ਆਇਆ ਕਿ ਸੜਕਾਂ ਤੇ ਟ੍ਰੈਫਿਕ ਘਟੂਗੀ, ਵੀ ਆਪਾਂ ਕਿਸੇ ਨੂੰ ਬਜਾਏ ਜਾ ਕੇ ਆਪਾਂ ਮਿਲਣ ਦੇ ਜਾਂ ਆਪਾਂ ਨੂੰ ਫੋਨ ਤੇ ਵੀ ਜਾਂ ਉਹਨੂੰ ਕੋਈ ਚੀਜ਼ ਦਿਖਾਣੀ ਆ, ਆਪਾਂ ਉਹਦੀ ਫੋਟੋ ਵਗੈਰਾ ਆਪਾਂ ਸੈਂਡ ਕਰ ਸਕਦੇ ਹਾਂ। ਵੀ ਨਾਰਮਲੀ ਤਾਂ ਜਿਹੜੇ ਬੰਦੇ ਮਤਲਬ ਅੱਜ ਕੱਲ੍ਹ ਦੀ ਜਨਰੇਸ਼ਨ ਵੀ ਆ, ਮਤਲਬ ਪੜ੍ਹੀ ਲਿਖੀ ਆ, ਤੇ ਚੀਜ਼ ਦਾ ਫਾਇਦਾ ਵੀ ਬਹੁਤ ਆ। ਪਰ ਇਹ ਆ ਵੀ ਜਿਹੜੇ ਹੁਣ ਲੋਕੀ ਨਸ਼ੇ ਦੇ ਵਿੱਚ ਹੀ ਲਾਓ ਜੀ, ਮੈਂ ਤਾਂ ਕੁਛ ਹੋਰ ਨਹੀਂ ਮੰਨਦਾ ਵੀ ਕੋਈ ਸਮਝਦਾਰ ਸਿਆਣੇ ਕਰਦਾ ਬੰਦਾ ਇਹੋ ਜਿਹਾ ਕੰਮ ਨਹੀਂ ਕਰਦਾ ਹੈਗਾ।
ਕਿੱਥੇ ਖੋਇਆ ਕਿੱਥੇ ਤੇਰਾ mobile?
ਇਹ ਗਿਆਸਪੁਰ ਨਾ, ਮੁੰਡਾ ਜਾ ਰਿਹਾ, ਪੜ੍ਹਿਆ ਲਿਖਿਆ ਮੁੰਡਾ, ਸਾਫ ਸੁਥਰਾ, ਕੋਈ ਉਹਨੇ ਰੁਮਾਲ ਨਹੀਂ ਬੰਨਿਆ ਤੇ ਪਿੱਛੇ ਕੁੜੀ ਬੈਠੀ ਹੈਗੀ ਆ।
ਮੁੰਡੇ ਸੀਗੇ ਜਾਂ ਮੁੰਡੇ ਦੇ ਨਾਲ ਕੁੜੀ ਸੀ?
ਕੋਈ ਅਸੀਂ ਸਾਡਾ ਕੋਈ ਇਦਾਂ ਦਾ ਕੋਈ ਮਤਲਬ ਧੱਕਾ ਮੁੱਕੀ ਨਹੀਂ ਹੋਇਆ, ਬਸ ਹੱਥ ਤੇ ਹੱਥ ਮਾਰਿਆ ਜੀ। ਉਹ ਆਪਣੀ ਸ਼ਰਾਰਤ ਸਮਝਦੇ ਹੋਣਗੇ, ਮੈਂ ਵੀ ਇਹ ਸਮਝ।
ਨਹੀਂ, ਮੁੰਡੇ ਨੇ ਖੋਇਆ mobile ਜਾਂ ਕੁੜੀ ਨੇ ਖੋਇਆ?
ਹਾਂ, ਬਿਲਕੁਲ ਮੁੰਡੇ ਨੇ ਖੋਇਆ ਜੀ, ਪਿੱਛੇ ਕੁੜੀ ਬੈਠੀ ਸੀ। ਮੈਂ ਤਾਂ ਸਮਝਿਆ ਵੀ, ਮੈਂ ਤਾਂ ਸੋਚਿਆ ਨਹੀਂ ਵੀ ਚੋਰ ਹੋਣਗੇ, ਪਰ ਉਹਨਾਂ ਨੇ ਫਿਰ ਬੈਕ ਭਜਾਈ। ਮੈਂ ਆਪਣਾ ਸਾਈਕਲ ਤੇ ਸੀਗਾ ਜੀ।
ਉਹ ਫਿਰ ਉਹ ਕੀ ਕਰ ਸਕਦੇ ਆ ਜੀ, ਗਰੀਬ ਬੰਦਾ ਕੀ ਕਰ ਸਕਦਾ? ਇਹ ਤਾਂ ਲੋਕਾਂ ਨੂੰ ਆਪ ਹੀ ਸੁਚੇਤ ਹੋਣਾ ਪਊਗਾ ਵੀ ਮਤਲਬ ਉਹ ਆਪਣਾ mobile ਆ ਘੱਟੋ ਘੱਟ ਰਸਤੇ ਦੇ ਵਿੱਚ, ਖਾਸ ਕਰਕੇ ਦੇਖਿਆ ਵੀ ਸਫ਼ਰ ਦੌਰਾਨ ਲੋਕ ਅਕਸਰ ਆਪਣੇ mobile ਤੇ ਬਿਜ਼ੀ ਹੁੰਦੇ ਆ, ਮੁੰਡੇ ਵੀ ਕੁੜੀਆਂ ਵੀ, ਮਤਲਬ ਉਹ ਬਹੁਤ ਸਮਝਦੇ ਆ ਇਸ ਚੀਜ਼ ਨੂੰ ਵੀ ਅਸੀਂ ਪਤਾ ਨਹੀਂ ਥੋੜਾ ਜਿਹਾ ਹਾਈ ਸੁਸਾਇਟੀ ਨੂੰ ਮਤਲਬ ਜਾਂ ਬਿਲੋਂਗ ਕਰਦੇ ਜਾਂ ਕੁਛ ਵੀ, ਉਹ ਆਪਣਾ ਮਤਲਬ ਫੈਸ਼ਨ ਹੀ ਸਮਝਦੇ ਆ ਜੀ। ਜਿੱਦਾਂ ਪੁਰਾਣੇ ਜ਼ਮਾਨੇ 'ਚ ਲੋਕ ਹੱਥ 'ਚ ਰੁਮਾਲ ਰੱਖਦੇ ਸੀ ਨਾ, ਤੇ ਅੱਜ ਕੱਲ੍ਹ mobile ਰੱਖਣ ਦਾ ਸ਼ੌਂਕ ਹੈ ਜੀ। ਇਹ ਤਾਂ ਲੋਕਾਂ ਨੂੰ ਦੇਖਣਾ ਚਾਹੀਦਾ ਜੀ। ਮਤਲਬ ਪ੍ਰਸ਼ਾਸਨ ਤਾਂ ਕੀ ਕਰ ਸਕਦਾ ਜੀ, ਜੇ ਕੋਈ ਸਬੂਤ ਹੋਵੇ ਤੇ ਫਿਰ ਤਾਂ ਬੰਦਾ ਫੜਿਆ ਵੀ ਜਾ ਸਕਦਾ, ਅਦਰਵਾਈਜ਼ ਤਾਂ ਤੁਹਾਨੂੰ ਮਤਲਬ ਆਪਣੇ ਆਪ ਤੇ ਕੰਟਰੋਲ ਕਰਨਾ ਪਊਗਾ ਵੀ ਤੁਹਾਡਾ mobile ਮਤਲਬ ਤੁਸੀਂ ਆਪਣੇ ਕੰਟਰੋਲ 'ਚ ਹੀ ਰੱਖੋ, ਆਪਣੇ ਬੈਗ 'ਚ ਰੱਖੋ, ਜਾਂ ਇਹਦੇ ਬਾਰੇ ਮਤਲਬ ਇਸ ਤੋਂ ਉੱਪਰ ਕੁਝ ਨਹੀਂ ਹੋ ਸਕਦਾ ਜੀ।